ਦੀਵਾਲੀ ਦੇ ਤਿਉਹਾਰ ਤੇ ਅਕਸਰ ਦੇਖਿਆ ਜਾਂਦਾ ਹੈ ਕਿ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਇਸ ਨੂੰ ਲੈ ਕੇ ਫਾਇਰ ਵਿਭਾਗ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਇਸ ਵਾਰ ludhiana ਦੇ ਵਿੱਚ ਬਹੁਤ ਸਾਰੀਆਂ ਨਵੀਆਂ ਜਿਹੜੀਆਂ ਵਾ ਫਾਇਰ ਬ੍ਰਿਗੇਡ ਨੂੰ ਗੱਡੀਆਂ ਵੀ ਮਿਲੀਆਂ ਨੇ, ਤਾਂ ਹਾਈਟੈਕ ਇਹ ਗੱਡੀਆਂ ਜਿਹੜੀਆਂ ਵਾ ਇਸ ਵਾਰ ਫਾਇਰ ਬ੍ਰਿਗੇਡ ਦੇ ਵਿੱਚ ਪਹੁੰਚ ਚੁੱਕੀਆਂ ਨੇ। ਤਾਂ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਕੀ ਕੀ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਨੇ, ਉਸ ਦੇ ਬਾਰੇ ਗੱਲ ਕਰਾਂਗੇ। ਸਾਡੇ ਨਾਲ ਜਸਵਿੰਦਰ ਸਿੰਘ ਜੀ ਮੌਜੂਦ ਨੇ, ਫਾਇਰ ਅਫਸਰ ਨੇ। ਅ, ਸਰ, ਅ, ਅਕਸਰ ਦੇਖਿਆ ਜਾਂਦਾ ਕਿ ਦੀਵਾਲੀ ਦੇ ਤਿਉਹਾਰਾਂ ਦੇ ਵਿੱਚ ਅ, ਬਹੁਤ ਸਾਰੀਆਂ ਅੱਗ ਲੱਗ ਲੱਗ ਜਾਂਦੀਆਂ ਨੇ, ਤਾਂ ਕੀ ਇੰਤਜ਼ਾਮ ਕੀਤੇ ਗਏ ਨੇ ਫਾਇਰ ਬ੍ਰਿਗੇਡ ਵੱਲੋਂ?
ਦੇਖੋ ਜੀ, ਸਾਡੇ ਕੋਲੇ ਲਗਭਗ ਸਤਾਈ ਗੱਡੀਆਂ ਨੇ, ਛੋਟੀਆਂ ਔਰ ਵੱਡੀਆਂ ਰਲਾ ਕੇ। ਉਹ ਅਲੱਗ-ਅਲੱਗ ਫਾਇਰ ਸਟੇਸ਼ਨਾਂ 'ਤੇ ਤੈਨਾਤ ਕੀਤੀਆਂ ਹੋਈਆਂ ਨੇ। ਉਸ ਤੋਂ ਇਲਾਵਾ ਸਾਡੇ ਜਿਹੜੇ EMPLOYEES ਨੇ ਜਾਂ ਅਸੀਂ ਖੁਦ ਹੈਗੇ ਆ, ਸਾਡੀਆਂ ਛੁੱਟੀਆਂ ਰੈਸਟਾਂ ਕੈਂਸਲ ਨੇ। ਐਤਵਾਰ, ਸ਼ਨੀਵਾਰ ਅਸੀਂ ਫਾਇਰ ਸਟੇਸ਼ਨ ਤੇ ਡਿਊਟੀ ਕਰ ਰਹੇ ਹੈਗੇ ਆ, ਛੁੱਟੀ ਵਾਲੇ ਦਿਨ ਵੀ, ਤਾਂ ਕਿ ਲੋਕਾਂ ਨੂੰ ਜਿਹੜੇ ਹੈਗਾ ਬੈਸਟ ਅਸੀਂ ਆਪਦੇ ਵੱਲੋਂ ਸਰਵਿਸ ਦੇ ਸਕੀਏ ਤੇ ਲੋਕ ਜਿਹੜਾ ਹੈਗਾ ਦੀਵਾਲੀ ਦਾ ਤਿਉਹਾਰ ਵਧੀਆ ਮਨਾ ਸਕਣ ਜੀ।
ਅ, ਸਰ, ਟੋਟਲ ਕਿੰਨੇ ਫਾਇਰ ਸਟੇਸ਼ਨ ਜਿਹੜੇ ਨੇ ludhiana ਦੇ ਵਿੱਚ ਹੈਗੇ ਨੇ? ਅ, ਕੋਈ ਆਰਜੀ ਸਟੇਸ਼ਨ ਵੀ ਬਣਾਏ ਗਏ ਨੇ ਇਸ ਤੋਂ ਇਲਾਵਾ?
ਹਾਂਜੀ, ਪਿਛਲੇ ਸਾਲ ਸਾਡੇ ਕੋਲੇ ਪੰਜ ਫਾਇਰ ਸਟੇਸ਼ਨ ਸੀ, ਉਹਨਾਂ 'ਚ ਅਸੀਂ ਵਾਧਾ ਕੀਤਾ, ਹੁਣ ਸੱਤ ਫਾਇਰ ਸਟੇਸ਼ਨ ਬਣਾਏ ਨੇ। ਉਸ ਤੋਂ ਇਲਾਵਾ ਦੀਵਾਲੀ ਵਾਲੀ ਰਾਤ ਅਤੇ ਉਸ ਤੋਂ ਇੱਕ ਦਿਨ ਬਾਅਦ ਅਸੀਂ ਗੱਡੀਆਂ ਅਲੱਗ-ਅਲੱਗ ਥਾਵਾਂ ਤੇ ਤਾਇਨਾਤ ਕਰਾਂਗੇ। ਆਰਜੀ ਫਾਇਰ ਸਟੇਸ਼ਨ ਜਿਨ੍ਹਾਂ ਨੂੰ ਅਸੀਂ ਬਣਾਉਣ ਜਾ ਰਹੇ ਹਾਂ, ਜਿੱਦਾਂ ਵੇਰਕਾ ਚੌਂਕ ਹੋ ਗਿਆ, ਸਮਰਾਲਾ ਚੌਂਕ ਹੋ ਗਿਆ ਜਾਂ ਇੱਧਰ ਜਲੰਧਰ ਬਾਈਪਾਸ ਹੋ ਗਿਆ, ਇਹਨਾਂ ਤੇ ਗੱਡੀਆਂ ਖੜੀਆਂ ਹੋਣਗੀਆਂ। ਜਿਵੇਂ ਸਾਨੂੰ ਇੱਥੇ ਸੂਚਨਾ ਮਿਲੇਗੀ ਤਾਂ ਇੱਥੋਂ ਜਾਣ ਦੀ ਬਜਾਏ ਉੱਥੋਂ ਨੇੜੇ ਤੋਂ ਅਸੀਂ ਗੱਡੀ ਜਿਹੜੀ ਹੈ ਮੂਵਮੈਂਟ ਉੱਥੋਂ ਕਰ ਦਿਆਂਗੇ।
ਜੇ ਕੋਈ ਘਟਨਾ ਸਾਹਮਣੇ ਆਉਂਦੀ ਤਾਂ ਅ, ਜਲਦੀ ਮੂਵਮੈਂਟ ਗੱਡੀ ਦੀ ਹੋ ਜਾਏਗੀ।
ਹਾਂਜੀ, ਉਹਦੇ ਨਾਲ ਰਿਸਪੌਂਸ ਟਾਈਮ ਘੱਟ ਜਾਏਗਾ। ਜਿੰਨਾ ਰਿਸਪੌਂਸ ਟਾਈਮ ਘਟੇਗਾ, ਜਿੰਨੀ ਜਲਦੀ ਸਾਡੀ ਗੱਡੀ ਪਹੁੰਚੇਗੀ, ਉਨਾ ਹੀ ਅਗਲੇ ਦਾ ਨੁਕਸਾਨ ਵੀ ਘੱਟ ਹੋਏਗਾ ਔਰ ਉਨਾ ਹੀ ਬਚਤ ਹੋਏਗੀ, ਮਤਲਬ ਉਹਦੀ ਅਗਲੇ ਦੀ।
ਸਰ, ਫਾਇਰ ਸਟੇਸ਼ਨ ਜਿਵੇਂ ਨੰਬਰ ਅ, ਬਹੁਤ ਬਿਜ਼ੀ ਹੋ ਜਾਂਦਾ ਵਾ ਦੀਵਾਲੀ ਵਾਲੇ ਦਿਨ, ਤਾਂ ਉਸ ਨੂੰ ਲੈ ਕੇ ਕੋਈ ਹੈਲਪਲਾਈਨ ਨੰਬਰ ਐਕਸਟਰਾ ਬਣਾਏ ਗਏ ਨੇ, ਕੁਝ ਜਾਰੀ ਕੀਤੇ ਨਵੇਂ ਨੰਬਰ?
ਹਾਂਜੀ, ਇੱਕ ਤਾਂ ਸਾਡੇ ਅਲੱਗ-ਅਲੱਗ ਫਾਇਰ ਸਟੇਸ਼ਨ ਤੇ ਅਲੱਗ-ਅਲੱਗ ਨੰਬਰ ਹੈਗੇ ਨੇ ਲੈਂਡਲਾਈਨ ਸਾਡੇ ਕੋਲੇ। ਜਿਵੇਂ ਇੱਕ ਸੌ ਇੱਕ ਹੈ ਸਾਡਾ, ਇਹ ਅੰਗੇਜ ਰਹਿੰਦਾ ਬਹੁਤ ਬਹੁਤਾ ਜ਼ਿਆਦਾ। ਉਸ ਤੋਂ ਇਲਾਵਾ ਬਾਕੀ ਅਸੀਂ ਜਨਤਾ ਨੂੰ ਅਪੀਲ ਵੀ ਇਹੀ ਕਰਦੇ ਹਾਂ ਵੀ ਜਦੋਂ ਵੀ ਉਹਨਾਂ ਦੇ ਕਿਤੇ ਨੇੜੇ ਉਹਨਾਂ ਦੇ ਅੱਗ ਲੱਗਦੀ ਹੈ ਤਾਂ ਉਹ ਨੇੜੇ ਦਾ ਫਾਇਰ ਸਟੇਸ਼ਨ ਦੇਖਣ, ਉੱਥੇ ਕਾਲ ਕਰਨ, ਉਹਦੇ ਨਾਲ ਸਮਾਂ ਬਚਦਾ ਹੈਗਾ ਜੀ। ਨੇੜੇ ਦੇ ਜਿਹੜੇ ਫਾਇਰ ਸਟੇਸ਼ਨਾਂ ਦੇ ਨੰਬਰ ਹੈਗੇ ਆ, ਉਹ ਮੈਂ ਤੁਹਾਡੇ ਜ਼ਰੀਏ ਬੋਲ ਦਾਂਗਾ ਇੱਥੇ ਦੇ ਵਿੱਚ, ਤਾਂ ਲੋਕ ਪਲੀਜ਼, ਬੇਨਤੀ ਹੈ, ਸਾਡੀ ਅਪੀਲ ਹੈ ਵੀ ਉਹਨਾਂ ਨੂੰ ਨੰਬਰਾਂ ਨੂੰ ਨੋਟ ਕਰਕੇ ਆਪਣੇ ਕੋਲੇ ਰੱਖਣ ਜੀ।
ਇੱਕ ਵਾਰ ਤੁਸੀਂ ਨੰਬਰ ਦੱਸ ਦਿਓ, ਕਿਹੜੇ ਕਿਹੜੇ ਨੰਬਰ ਜਿਹੜੇ ਨੇ ਜਾਰੀ ਕੀਤੇ ਗਏ ਨੇ ਨੰਬਰ?
ਸਾਡਾ ਜੀ ਸੈਂਟਰਲ ਫਾਇਰ ਸਟੇਸ਼ਨ ਹੈਗਾ ਸ਼ਹਿਰ ਦੇ ਵਿਚਕਾਰ, ਉੱਥੇ ਸਾਡਾ ਇੱਕ ਟੋਲ ਫ੍ਰੀ ਨੰਬਰ ਚੱਲਦਾ ਇੱਕ ਸੌ ਇੱਕ, ਦੂਜਾ ਨੰਬਰ ਹੈਗਾ ਸਤਾਈ ਤਰਤਾਲੀ ਇੱਕ ਸੌ ਗਿਆਰਾਂ ਤੇ ਸਤਾਈ ਪੰਜਾਹ ਸੱਤ ਸੌ ਚੌਂਹਠ। ਜੇ ਕਿਤੇ ਸੈਂਟਰ ਦੇ ਵਿੱਚ, ਸ਼ਹਿਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ ਤਾਂ ਇਸ ਨੰਬਰ ਤੇ ਕੰਟੈਕਟ ਕੀਤਾ ਜਾ ਸਕਦਾ ਹੈਗਾ। ਉਸ ਤੋਂ ਇਲਾਵਾ ਸੁੰਦਰ ਨਗਰ ਸਾਡਾ ਫਾਇਰ ਸਟੇਸ਼ਨ ਬਣਿਆ ਹੋਇਆ ਹੈ, ਉਹਦੇ ਨੰਬਰ ਹੈਗਾ ਬਾਈ ਇੱਕੀ ਛੇ ਸੌ ਇਕਵੰਜਾ ਜੀ। ਇਸ ਨੰਬਰ ਤੇ ਉਹ ਸੁੰਦਰ ਨਗਰ ਏਰੀਏ ਦੇ ਜਾਂ ਆਸ-ਪਾਸ ਜੋ ਜੋ ਵੀ ਏਰੀਆ ਹੈਗਾ, ਇਸ ਨੰਬਰ ਤੇ ਕੰਟੈਕਟ ਕਰ ਸਕਦਾ। ਉਸ ਤੋਂ ਇਲਾਵਾ ਫੋਕਲ ਪੁਆਇੰਟ ਹੈਗਾ ਜੀ ਛੱਬੀ ਸੱਤਰ ਇੱਕ ਸੌ ਇੱਕ, ਛੱਬੀ ਸੱਤਰ ਇੱਕ ਸੌ ਇੱਕ, ਇਹ ਸਾਡੇ ਫੋਕਲ ਪੁਆਇੰਟ ਦਾ ਨੰਬਰ ਹੈਗਾ। ਉਧਰ ਸਾਰੀ ਇੰਡਸਟਰੀ ਹੈਗੀ ਹੈ, ਤਾਂ ਉਹਨਾਂ ਲੋਕਾਂ ਨੂੰ ਸਾਡੀ ਬੇਨਤੀ ਹੈ, ਅਪੀਲ ਹੈ ਵੀ ਇਸ ਨੰਬਰ ਤੇ ਉਹ ਫੋਕਲ ਪੁਆਇੰਟ ਅਰੇ ਅ, ਦਿੱਲੀ ਰੋਡ ਜੋ ਵੀ ਹੈਗਾ, ਇੱਧਰਲੇ ਬੰਦੇ ਉਹ ਉਸ ਫਾਇਰ ਸਟੇਸ਼ਨ ਤੇ ਕੰਟੈਕਟ ਕਰ ਸਕਦੇ ਆ ਜੀ। ਉਸ ਤੋਂ ਇਲਾਵਾ ਹੈਬੋਵਾਲ ਸਾਡਾ ਫਾਇਰ ਸਟੇਸ਼ਨ ਹੈਗਾ ਜੀ ਦੋ ਸੌ ਤੀਹ ਇਕਵੰਜਾ ਜ਼ੀਰੋ ਇੱਕ, ਇਹ ਫੋਕਲ ਅ, ਹੈਬੋਵਾਲ ਆ ਗਿਆ। ਜਿਹਦਾ ਹੈਬੋਵਾਲ ਆ ਗਿਆ, ਯੂਨੀਵਰਸਿਟੀ ਹੋ ਗਈ ਜਾਂ ਹੈਬੋਵਾਲ ਤੋਂ ਉਹ ਪਰਲੀ ਸਾਈਡ ਰਿਸ਼ੀ ਨਗਰ ਵਾਲਾ ਏਰੀਆ ਹੋ ਗਿਆ, ਤਾਂ ਉਹ ਇਸ ਨੰਬਰ ਤੇ ਸਿੱਧਾ ਕੰਟੈਕਟ ਕਰ ਸਕਦੇ ਆ। ਉਸ ਤੋਂ ਇਲਾਵਾ ਅ, ਤਾਜਪੁਰ ਫਾਇਰ ਸਟੇਸ਼ਨ ਅਸੀਂ ਨਵਾਂ ਬਣਾਇਆ ਹੈਗਾ, ਜੋ ਕਿ ਚਾਲੂ ਹਾਲਤ 'ਚ ਹੈਗਾ। ਦੋ ਤ- ਤਿੰਨ ਉੱਥੇ ਗੱਡੀਆਂ ਵੀ ਸਾਡੀਆਂ ਹੈਗੀਆਂ ਔਰ ਸਫੀਸ਼ੀਐਂਟ ਉੱਥੇ ਸਟਾਫ ਵੀ ਮੌਜੂਦ ਰਹੇਗਾ। ਉਧਰਲੇ ਪਾਸੇ ਜਿਹੜੀ ਇੰਡਸਟਰੀ ਹੈ ਜਾਂ ਕੋਈ ਘਰ ਹੈਗਾ, ਜੇ ਕੋਈ ਉਧਰ ਕੋਈ ਘਟਨਾ ਘਟਦੀ ਹੈ ਤਾਂ ਉਹ ਅ, ਮੋਬਾਈਲ ਨੰਬਰ ਹੈਗਾ ਸਾਡੇ ਕੋਲੇ ਨੱਬੇ ਪੰਜ ਸੌ ਛਿਆਹਠ ਚੁਰਾਨਵੇਂ ਚੁਰਾਨਵੇਂ ਜ਼ੀਰੋ, ਇਸ ਨੰਬਰ ਤੇ ਉਹ ਕੰਟੈਕਟ ਕਰ ਸਕਦੇ ਆ।
ਇੱਥੇ ਇਹ ਇਹ- ਇਹ ਜਿਹੜੇ ਨੰਬਰ ਜਿਹੜੇ ਜਾਰੀ ਕੀਤੇ ਨੇ, ਇੱਥੇ ਇੰਪਲਾਈ ਚੌਵੀ ਘੰਟੇ ਰਹਿਣਗੇ ਤੈਨਾਤ, ਅ, ਹਨਾ?
ਇਹ ਟੈਲੀਫੋਨ ਤੇ ਚੌਵੀ ਘੰਟੇ ਬੰਦਾ ਤੈਨਾਤ ਰਹੇਗਾ ਜੀ। ਬਾਕੀ ਜੋ ਸਾਡਾ ਸਟਾਫ ਹੈਗਾ ਉਹ ਫੀਲਡ ਦੇ ਵਿੱਚ ਰਹੇਗਾ, ਜਿੱਦਾਂ ਹੀ ਸਾਨੂੰ ਕੋਈ ਘਟਨਾ ਮਿਲਦੀ ਹੈ ਉੱਥੇ ਜਾਏਗਾ ਜੀ।
ਅ, ਸਰ, ਇਹ ਅੱਗ ਲੱਗਣ ਦੀਆਂ ਘਟਨਾਵਾਂ ਅ, ਕੁਝ ਸਰਚ ਕੀਤਾ ਕਿ ਹਰ ਸਾਲ ਦੀਵਾਲੀ ਤੇ ਇਸ ਤਰ੍ਹਾਂ ਦੀ ਘਟਨਾਵਾਂ ਆਉਂਦੀਆਂ ਨੇ, ਕੀ ਵਿੱਚ ਕਾਰਨ ਹੁੰਦੇ? ਕੁਝ ਤਾਂ ਪਟਾਕੇ ਕਾਰਨ ਵੀ ਅੱਗ ਲੱਗਦੀ ਹੈ, ਹੋਰ ਕੀ ਕਾਰਨ ਹੁੰਦੇ ਕਿ ਅੱਗ ਲੱਗ ਜਾਂਦੀ ਫੈਕਟਰੀਆਂ ਦੇ, ਖਾਸ ਕਰ ਫੈਕਟਰੀਆਂ ਦੇ ਵਿੱਚ?
ਦੇਖੋ ਜੀ, ਕੁਛ ਤਾਂ ਪਟਾਕਿਆਂ ਦੇ ਕਾਰਨ ਤੁਸੀਂ ਦੱਸ ਹੀ ਦਿੱਤਾ ਹੈਗਾ, ਪਟਾਕਿਆਂ ਦੇ ਕਾਰਨ ਕਾਫੀ ਘਟਨਾਵਾਂ ਹੁੰਦੀਆਂ ਹੈਗੀਆਂ। ਉਸ ਤੋਂ ਇਲਾਵਾ ਡੋਲੇ ਵੀ ਸਾਡੇ ਵੱਲੋਂ ਉਡਾਏ ਜਾਂਦੇ ਨੇ। ਡੋਲੇ ਵੀ ਜਿੱਥੇ ਡਿੱਗਦੇ ਆ ਉਹਦੇ ਵਿੱਚ ਇਗਨੀਸ਼ਨ ਹੁੰਦਾ ਤੇ ਜਦੋਂ ਕਿਤੇ ਇਹ- ਇਹੋ ਜਿਹੀ ਜਗ੍ਹਾ ਤੇ ਉਹ ਡਿੱਗ ਪੈਂਦੇ ਆ ਜਿੱਥੇ ਅੱਗ ਲੱਗਣ ਦਾ ਖਤਰਾ ਹੁੰਦਾ ਤੇ ਉੱਥੇ ਅੱਗ ਲੱਗ ਜਾਂਦੀ ਹੈ। ਉਸ ਤੋਂ ਇਲਾਵਾ ਛੱਤਾਂ ਤੇ ਸਾਡੇ ਵੇਸਟ ਮਟੀਰੀਅਲ ਪਿਆ ਹੁੰਦਾ ਹੈਗਾ, ਉੱਥੇ ਵੀ ਇਗਨੀਸ਼ਨ ਜਦੋਂ ਡਿੱਗਦਾ ਹੈਗਾ, ਉਹਦੇ ਨਾਲ ਸਾਡਾ ਜਨਰੇਟਰ ਵੀ ਪਿਆ ਹੁੰਦਾ, ਉਹਦੇ ਨਾਲ ਸਾਡਾ ਡੀਜ਼ਲ ਵੀ ਰੱਖਿਆ ਹੁੰਦਾ ਕਈ ਵਾਰ, ਤੇ ਉੱਥੇ ਜਦੋਂ ਅੱਗ, ਛੱਤਾਂ ਦੀਆਂ ਅੱਗਾਂ ਸਾਨੂੰ ਕਾਫੀ ਆਉਂਦੀਆਂ ਜੀ। ਉਸ ਤੋਂ ਇਲਾਵਾ ਫੈਕਟਰੀਆਂ ਵਾਲੇ ਜਾਂ ਸਾਡੇ ਘਰਾਂ ਦੇ ਵਿੱਚ ਅਸੀਂ ਦੀਵੇ ਬਾਲਦੇ ਹੈਗੇ ਆ। ਦੀਵੇ ਅਸੀਂ ਆਪਣੇ ਫਰੰਟ ਦੇ ਗੇਟ ਤੇ ਵੀ ਰੱਖਦੇ ਹੈਗੇ ਆ, ਉੱਪਰ ਅ, ਦੀਵਾਰਾਂ ਤੇ ਵੀ ਰੱਖਦੇ ਹੈਗੇ ਆ। ਜਿਹੜੇ ਗੇਟ ਤੇ ਨੀਚੇ ਪਏ ਹੁੰਦਾ, ਉਹਨਾਂ 'ਚ ਕਈ ਵਾਰ ਚੂਹਾ ਬੱਤੀ ਕੱਢ ਕੇ ਲੈ ਜਾਂਦਾ ਤਾਂ ਉਹਦੇ ਬੱਤੀ ਦੇ ਵਿੱਚ ਵੀ ਇਗਨੀਸ਼ਨ ਹੁੰਦਾ ਤੇ ਤੇਲ ਵੀ ਹੁੰਦਾ, ਜਿੱਦਾਂ ਸਰ੍ਹੋਂ ਦਾ ਜਾਂ ਕੋਈ ਜੋ ਵੀ ਆਪਾਂ ਉਹਦੇ ਵਿੱਚ ਰੱਖਿਆ ਹੁੰਦਾ, ਤੇ ਉਹਦੇ ਨਾਲ ਵੀ ਅੱਗ ਲੱਗਦੀ ਹੈ ਜੀ ਕਾਫੀ। ਉਸ ਤੋਂ ਇਲਾਵਾ ਅ, ਦੋ ਤਿੰਨ ਅਪੀਲਾਂ ਨੇ ਸਾਡੀਆਂ, ਜਿੱਦਾਂ ਜਦੋਂ ਵੀ ਪਟਾਕੇ ਚਲਾਉਣੇ ਆ ਤਾਂ ਥੋੜਾ ਖੁੱਲੀ ਸਪੇਸ ਦੇ ਉੱਤੇ, ਖੁੱਲੀ ਜਗ੍ਹਾ ਦੇ ਉੱਤੇ ਪਟਾਕੇ ਚਲਾਉਣੇ ਚਾਹੀਦੇ ਤੰਗ ਥਾਂ ਦੇ ਨਾਲੋਂ। ਉਸ ਤੋਂ ਇਲਾਵਾ ਅਸੀਂ ਸਰਕਾਰ ਦੇ ਦਿੱਤੇ ਹੋਏ ਟਾਈਮ ਦੇ ਅਨੁਸਾਰ ਅਤੇ ਗ੍ਰੀਨ ਪਟਾਕੇ ਦੀ ਵਰਤੋਂ ਸਾਨੂੰ ਕਰਨੀ ਚਾਹੀਦੀ ਤਾਂ ਕਿ ਪ੍ਰਦੂਸ਼ਣ ਜਿਹੜਾ ਹੈਗਾ ਘੱਟ ਤੋਂ ਘੱਟ ਹੋਵੇ। ਉਸ ਤੋਂ ਇਲਾਵਾ ਅਸੀਂ ਬੇਨਤੀ ਕਰਦੇ ਹਾਂ ਕਿ ਸਿੰਥੈਟਿਕ ਕੱਪੜੇ ਜਾਂ ਨਾਈਲੋਨ ਇਦਾਂ ਦੇ ਕੱਪੜੇ ਵੀ ਅਸੀਂ ਕਈ ਵਾਰੀ ਪਾ ਲੈਂਦੇ ਹਾਂ, ਤਾਂ ਸੂਤੀ ਕੱਪੜੇ ਪਾ ਕੇ ਸਾਨੂੰ ਪਟਾਕੇ ਚਲਾਉਣੇ ਚਾਹੀਦੇ ਆ। ਔਰ ਫੈਕਟਰੀ ਵਾਲਿਆਂ ਨੂੰ ਅਸੀਂ ਖਾਸ ਅਪੀਲ ਸਾਡੀ ਇਹ ਵੀ ਹੈਗੀ ਹੈ ਵੀ ਜਦੋਂ ਤੁਸੀਂ ਫੈਕਟਰੀ ਬੰਦ ਕਰਦੇ ਹੋ ਤਾਂ ਕੋਸ਼ਿਸ਼ ਕਰੋ ਆਪਣੀ ਮੇਨ ਸੁੱਚ ਵਗੈਰਾ ਜਿਹੜੀ ਆ ਆਫ ਕਰਨ ਦੀ, ਕਿਉਂਕਿ ਜ਼ਿਆਦਾ ਜਿਹੜੇ ਜ਼ਿਆਦਾ ਜਿਹੜੀਆਂ ਨਾਰਮਲ ਦਿਨਾਂ ਦੇ ਵਿੱਚ ਘਟਨਾਵਾਂ ਹੁੰਦੀਆਂ ਉਹ ਨੱਬੇ ਪਚਾਨਵੇਂ ਪਰਸੈਂਟ ਜਿਹੜੀਆਂ ਹੈਗੀਆਂ ਸ਼ਾਰਟ ਸਰਕਟ ਤੋਂ ਹੁੰਦੀਆਂ।
ਹਾਂਜੀ।
ਇਹ ਇਹਦੇ ਵਾਸਤੇ ਕੋਈ ਟ੍ਰੇਨਿੰਗ ਵੀ ਦਿੱਤੀ ਗਈ ਫੈਕਟਰੀ ਵਾਲਿਆਂ ਨੂੰ? ਕੋਈ ਦੱਸਿਆ ਗਿਆ ਕਿ ਤੁਸੀਂ ਜਿਵੇਂ ਤੁਹਾਡੇ ਛੱਤ ਦੇ ਉੱਤੇ ਮਟੀਰੀਅਲ ਪਿਆ, ਇਹਨਾਂ ਨੂੰ ਖਾਲੀ ਕਰਕੇ ਰੱਖੋ ਦੀਵਾਲੀ ਦੇ ਦਿਨ, ਡੀਜ਼ਲ ਜਿਹੜੇ ਤੁਹਾਡੇ ਜਨਰੇਟਰ ਪਏ ਉਹ ਖਾਲੀ ਕਰਕੇ ਰੱਖੋ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ?
ਦੇਖੋ ਜੀ, ਇਹ 'ਚ ਅਸੀਂ ਪਹਿਲਾਂ ਤਾਂ ਸਭ ਤੋਂ ਜ਼ਿਆਦਾ ਤਾਂ ਮੀਡੀਆ ਦੇ ਥਰੂ ਅਸੀਂ ਲੋਕਾਂ ਨੂੰ ਅਪੀਲ ਕੀਤੀ ਹੈ। ਮਾਨਯੋਗ ਕਮਿਸ਼ਨਰ ਸਾਹਿਬ, ਮੇਅਰ ਸਾਹਿਬ ਜਾਂ ਮੇਰੇ ਵੱਲੋਂ, ਸਾਡੇ ਵੱਲੋਂ ਸਾਰੀਆਂ ਅਪੀਲਾਂ ਹੋਈਆਂ ਨੇ। ਉੱਦਾਂ ਲੋਕਾਂ ਨੂੰ ਅਸੀਂ ਸਮਝਾਇਆ ਵੀ ਹੈ, ਪਰ ਤੁਹਾਡੇ ਜ਼ਰੀਏ ਅਸੀਂ ਅਪੀਲਾਂ ਸਾਰੇ ਮੀਡੀਆ ਦੇ ਜ਼ਰੀਏ ਕੀਤੀਆਂ ਨੇ। ਸੋਸ਼ਲ ਮੀਡੀਆ ਹੋ ਗਿਆ ਜਿੱਦਾਂ ਵੀ ਜਿੱਦਾਂ ਜਾਂ ਅਖਬਾਰ ਹੋ ਗਿਆ, ਸਾਰਿਆਂ ਦੇ ਜ਼ਰੀਏ ਹੀ ਕੀਤੀਆਂ ਨੇ।
ਸਰ, ਜਿਵੇਂ ਭੀੜ ਭਾੜ ਇਲਾਕੇ ਹੁੰਦੇ ਨੇ, ਉਹਨਾਂ ਦੇ ਵਿੱਚ ਗੱਡੀਆਂ ਦੀ ਮੂਵਮੈਂਟ ਵੱਡੀ ਗੱਡੀਆਂ ਦੀ ਨਹੀਂ ਹੁੰਦੀ, ਤਾਂ ਉਹਦੇ ਵਾਸਤੇ ਫਾਇਰ ਬ੍ਰਿਗੇਡ ਦੇ ਕੀ ਇੰਤਜ਼ਾਮ ਨੇ?
ਉਹਦੇ ਵਾਸਤੇ ਸਾਡੇ ਕੋਲੇ ਪੰਜ ਪੰਜ ਗੱਡੀਆਂ ਇਦਾਂ ਦੀਆਂ ਨੇ ਜੋ ਜੀਪ ਟਾਈਪ ਨੇ, ਜਿਹਨੂੰ ਅਸੀਂ ਟਾਟਾ ਯੋਧਾ ਕਹਿੰਦੇ ਆ ਜਾਂ Q R V quick response vehicle ਕਹਿੰਦੇ ਨੇ। ਜਿੱਥੇ ਹੈਵੀ ਗੱਡੀਆਂ ਦੀ ਮੂਵਮੈਂਟ ਨਹੀਂ ਹੁੰਦੀ ਤਾਂ ਉੱਥੇ ਅਸੀਂ ਇਹਨਾਂ ਗੱਡੀਆਂ ਨੂੰ ਭੇਜ ਦਿੰਦੇ ਆ। ਜੇ ਉੱਥੇ ਪਾਣੀ ਦੀ ਜ਼ਿਆਦਾ ਲੋੜ ਪੈਂਦੀ ਹੈ ਤਾਂ ਅਸੀਂ ਰਿਲੇ ਸਿਸਟਮ ਦੇ ਦੁਆਰਾ ਅਸੀਂ ਗੱਡੀ ਵੱਡੀ ਲਾ ਕੇ ਉਹਨੂੰ ਪਾਣੀ ਗੱਡੀ ਨੂੰ ਅੱਗੇ ਦੀ ਅੱਗੇ ਦੇ ਦਿੰਦੇ ਆ ਜੀ।
ਸਰ, ਜਿਵੇਂ ਜਿਵੇਂ ਲੋਕ ਹੁਣ ਪਟਾਕੇ ਚਲਾਣਗੇ, ਉਹਨਾਂ ਨੂੰ ਮੇਰੇ ਖਿਆਲ ਇਹ ਵੀ ਅਪੀਲ ਹੋਣੀ ਚਾਹੀਦੀ ਹੈ ਕਿ ਘਰਾਂ ਦੇ ਵਿੱਚ ਆਪਣੀਆਂ ਬਾਲਟੀਆਂ ਘਰਾਂ ਦੇ ਬਾਹਰ ਭਰ ਕੇ ਰੱਖਣ, ਪਾਣੀ ਜਿਹੜਾ ਭਰ ਕੇ ਰੱਖਣ, ਤਾਂ ਕਿ ਜੇ ਕੋਈ ਹਾਦਸਾ ਹੋਵੇ ਇਮੀਡੀਏਟਲੀ ਲੋਕ ਵੀ ਅੱਗੇ ਆ ਜਾਣ ਅੱਗ ਬੁਝਾਉਣ ਨੂੰ।
ਹਾਂਜੀ ਹਾਂਜੀ, ਜਦੋਂ ਕਈ ਲੋਕ ਵੱਡੇ ਬੰਬ ਵੀ ਚਲਾਉਂਦੇ ਹੈਗੇ ਨਾ, ਆਪਾਂ ਨੂੰ ਆਮ ਹੀ ਦੇਖਣ 'ਚ ਮਿਲਿਆ। ਜਦੋਂ ਉਹਨੂੰ ਅਸੀਂ ਅੱਗ ਲਾਉਣੇ ਆ ਤੇ ਉਹਦੀ ਜਿਹੜੀ ਉਹਦਾ ਇਗਨੀਸ਼ਨ ਜਾਂ ਕਹਿ ਲਓ ਜਾਂ ਉਹਦੀ ਅੱਗ ਕਹਿ ਲਓ ਨਾ, ਕਈ ਵਾਰ ਆਪਣੇ ਕੱਪੜਿਆਂ ਤੇ ਪੈ ਜਾਂਦੀ ਹੈ ਜਾਂ ਪਾਸੇ-ਪਾਸੇ ਕੋਈ ਸੁੱਕਿਆ ਹੋਇਆ ਮਟੀਰੀਅਲ ਪਿਆ ਹੁੰਦਾ ਉਹ ਤੇ ਪੈ ਜਾਂਦੀ ਹੈ। ਤਾਂ ਉਹ ਜੇ ਆਪਣੇ ਕੋਲੇ ਬਾਲਟੀ ਪਾਣੀ ਦੀ ਜਾਂ ਡਰਮ ਪਾਣੀ ਦਾ ਭਰ ਕੇ ਪਿਆ ਹੋਊਗਾ ਤਾਂ ਆਪਾਂ ਉਹਨੂੰ ਆਸਾਨੀ ਨਾਲ ਕਾਬੂ ਕਰ ਸਕਦੇ ਹਾਂ। ਉਹ ਇੱਕ ਵੱਡਾ ਜਿਹੜਾ ਹਾਦਸਾ ਉਹਦਾ ਰੂਪ ਧਾਰਨ ਨਹੀਂ ਕਰ ਸਕਦੇ ਜੀ।
ਸਰ, ਜਿਹੜੀਆਂ ਨਵੀਆਂ ਗੱਡੀਆਂ ਆਈਆਂ ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ, ਕਿਉਂਕਿ ਸ਼ਹਿਰ ਆਪਣਾ ਇੰਡਸਟਰੀ ਏਰੀਆ ਵਾ ludhiana ਪੂਰਾ, ਤੇ ਕੀ ਕੀ ਇੰਤਜ਼ਾਮ ਹੁਣ ਫਾਇਰ ਬ੍ਰਿਗੇਡ ਕੋਲ ਹੋਰ ਹੈਗੇ ਨਵੇਂ?
ਸਾਡੇ ਕੋਲੇ ਕਾਫੀ ਪੁਰਾਣੀਆਂ ਗੱਡੀਆਂ ਸੀ ਜੋ ਅਸੀਂ ਕੰਡਮ ਕਰਤੀਆਂ। ਇਸ ਵੇਲੇ ਸਾਡੇ ਕੋਲੇ ਜ਼ਿਆਦਾਤਰ ਜਿਹੜੀਆਂ ਗੱਡੀਆਂ ਹੈਗੀਆਂ ਨਵੀਆਂ ਹੈਗੀਆਂ ਨੇ, ਇੱਕ ਦੋ ਗੱਡੀਆਂ ਨੂੰ ਛੱਡ ਕੇ। ਤੇ ਉਹ ਤੇ ਉਹਦੇ ਵਿੱਚ ਹੁਣ ਪੰਜਾਬ ਸਰਕਾਰ ਨੇ ਸਾਨੂੰ ਤਿੰਨ ਨਵੀਆਂ ਗੱਡੀਆਂ ਦਿੱਤੀਆਂ ਨੇ। ਮਲਟੀਪਰਪਜ਼ ਫਾਇਰ ਟੈਂਡਰ ਹੈਗੀ ਹੈ, ਇੱਕ ਮਿੰਨੀ ਫਾਇਰ ਟੈਂਡਰ ਹੈਗੀ ਹੈ ਤੰਗ ਗਲੀਆਂ ਦੇ ਵਿੱਚ, ਤੰਗ ਰਸਤਿਆਂ ਦੇ ਵਿੱਚ ਜਾਣ ਵਾਸਤੇ। ਉਸ ਤੋਂ ਇਲਾਵਾ ਇੱਕ water mist cum rescue fire rescue tender ਦਿੱਤਾ ਹੈਗਾ, ਜਿਹਦੇ ਨਾਲ ਅਸੀਂ ਰਿਸਕਿਊ ਵੀ ਕਰ ਸਕਦੇ ਹਾਂ ਔਰ ਪਾਣੀ ਦਾ ਮਿਸਟ ਸਿਸਟਮ ਹੈ ਜਿਹੜਾ ਵਾਟਰ ਮਿਸਟ ਸਿਸਟਮ ਉਹ ਵੀ ਚਲਾ ਸਕਦੇ ਹਾਂ ਜੀ। ਉਹਦੇ ਵਿੱਚ ਨਵੀਂ ਨਵੀਂ ਤਕਨੀਕ ਦੇ ਨਵੇਂ ਨਵੇਂ ਇਕਵਿਪਮੈਂਟ ਵੀ ਸਾਡੇ ਕੋਲੇ ਆਏ ਨੇ, ਜਿਵੇਂ ਡੀਡੀ ਕਿਟਸ ਆਈਆਂ ਨੇ। ਜੇ ਕਿਸੇ ਕੋਈ ਬਿਲਡਿੰਗ ਕਲੈਪਸ ਹੋ ਜਾਂਦੀ ਹੈ, ਕਿਸੇ ਬਾਡੀ ਨੂੰ ਅਸੀਂ ਡਿਟੈਕਟ ਕਰਨਾ ਹੈ ਤਾਂ ਉਹਦੇ ਨਾਲ ਅਸੀਂ ਕਰ ਸਕਦੇ ਹਾਂ। ਉਹ ਤੋਂ ਇਲਾਵਾ ਸਾਨੂੰ ਬੀਏ ਸੈੱਟ ਬਰੀਥਿੰਗ ਅਪਰੇਟਸ ਜਿਹੜੇ ਹੈਗੇ ਆ ਧੂਏ ਦੇ ਵਿੱਚ ਕੰਮ ਕਰਨ ਵਾਸਤੇ, ਉਹ ਉਹ ਵੀ ਸਾਨੂੰ ਦਿੱਤੇ ਹੈਗੇ ਆ ਸਰਕਾਰ ਨੇ। ਉਸ ਤੋਂ ਇਲਾਵਾ ਕਰਮਚਾਰੀਆਂ ਦੇ ਪਾਉਣ ਲਈ ਡਾਂਗਰੀਜ਼ ਵਗੈਰਾ, ਜਿਹਦੇ ਨਾਲ ਸਾਡੀ ਬਾਡੀ ਨੂੰ ਜਿਹੜਾ ਸੇਕ ਘੱਟ ਲੱਗੇ ਹੈ ਨਾ, ਉਹ ਵੀ ਦਿੱਤੇ ਹੋਏ ਨੇ। ਉਸ ਤੋਂ ਇਲਾਵਾ ਕਟਰ ਤੇ ਸਪਰੈਡਰ ਦੋਨੋਂ ਚੀਜ਼ਾਂ ਸਾਡੇ ਕੋਲੇ ਆਈਆਂ ਨੇ। ਇੱਕ ਲਾਈਟ ਵੀ ਆਈ ਹੈ ਸਾਡੇ ਕੋਲੇ। ਅੰਧੇਰੇ ਦੇ ਵਿੱਚ ਜਦੋਂ ਵੀ ਅਸੀਂ ਅੱਗ ਬੁਝਾਉਂਦੇ ਹਾਂ ਜਾਂ ਕੋਈ ਰੈਸਕਿਊ ਕਰਦੇ ਹਾਂ ਤਾਂ ਉੱਥੇ ਲਾਈਟ ਜਾਂ ਤਾਂ ਕੱਟ ਦਿੱਤੀ ਜਾਂਦੀ ਹੈ ਜਾਂ ਕੱਟ ਹੋ ਜਾਂਦੀ ਹੈ। ਉਹਦੇ ਵਾਸਤੇ ਸਾਨੂੰ ਜਨਰੇਟਰ ਦੇ ਨਾਲ ਇੱਕ ਲਾਈਟ ਦਿੱਤੀ ਹੋਈ ਹੈ, ਉਹ ਅਸੀਂ ਚਲਾ ਕੇ ਕੰਮ ਕਰ ਸਕਦੇ ਹਾਂ।
ਤਾਂ ਬਿਲਕੁਲ ਇਹ ਫਾਇਰ ਬ੍ਰਿਗੇਡ ਵੱਲੋਂ ਖਾਸ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ, ਤਾਂ ਇਹ ਦੀਵਾਲੀ ਚੰਗੀ ਰਵੇ ਤਾਂ ਉਸ ਨੂੰ ਲੈ ਕੇ ਫਾਇਰ ਬ੍ਰਿਗੇਡ ਵੱਲੋਂ ਕੁਝ ਹਦਾਇਤਾਂ ਵੀ ਜਿਹੜੀਆਂ ਜਾਰੀ ਕੀਤੀ ਗਈਆਂ ਨੇ। ਜੋ ਹੈਲਪਲਾਈਨ ਨੰਬਰ ਦਿੱਤੇ ਗਏ ਨੇ ਉਸ ਵੀਡੀਓ ਦੇ ਵਿੱਚ ਸਾਰੇ ਜਿਹੜੇ ਹੈਲਪਲਾਈਨ ਨੰਬਰ ਦਿੱਤੇ ਗਏ ਨੇ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਜਿਹੜੀ ਅਪੀਲ ਜਿਹੜੀ ਆ ਪਹੁੰਚ ਸਕੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.